mukh mantri ਨਾਂ ਨਾਲ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਏ ਨੌਜਵਾਨ ਦਾ ਹਾਲ ਦੀ ਘੜੀ ਬੁਰਾ ਹਾਲ ਹੈ। ਡਿਪਰੈਸ਼ਨ ਕਾਰਨ mukh mantri ਨੂੰ ਘਰਦਿਆਂ ਵੱਲੋਂ ਰੱਸਿਆਂ ਦੇ ਨਾਲ ਬੰਨਿਆ ਗਿਆ ਹੈ। mukh mantri ਨਾਲ ਪ੍ਰਸਿੱਧ ਹੋਏ dharampreet singh ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ ਦੇ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਪਰਿਵਾਰ ਵੱਲੋਂ ਉਸ ਨੂੰ ਰੱਸਿਆਂ ਨਾਲ ਬੰਨ੍ਹਣਾ ਪਿਆ ਹੈ। ਹੁਣ ਅਜਿਹੀ ਮਾੜੀ ਹਾਲਤ ਵਿੱਚ mukh mantri ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਵੱਲੋਂ ਚਲਾਏ ਜਾ ਰਹੇ ਮਨੁੱਖਤਾ ਦੀ ਸੇਵਾ ਪਰਿਵਾਰ ਵਿੱਚ ਲਿਜਾਇਆ ਗਿਆ ਹੈ। ਇਹ ਉਹੀ ਨੌਜਵਾਨ ਹੈ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਧਮਕ ਬੇਸ ਵਾਲਾ mukh mantri ਦੇ ਨਾਮ ਨਾਲ ਪ੍ਰਸਿੱਧ ਹੋਇਆ। ਇਹ ਨੌਜਵਾਨ ਸੋਸ਼ਲ ਮੀਡੀਆ ਉੱਤੇ ਮਜ਼ਾਕੀਆ ਮਖੌਲੀ ਸੁਭਾਅ ਅਤੇ ਗਾਣਿਆਂ ਦੇ ਲਈ ਬਹੁਤ ਪ੍ਰਸਿੱਧ ਹੈ, ਪਰ ਇਸ ਨੌਜਵਾਨ ਦੇ ਹਾਲਾਤ ਅੱਜ ਇੰਨੇ ਮਾੜੇ ਨੇ ਕਿ ਆਪਣਾ ਆਪ ਸਾਂਭਣ ਲਈ ਵੀ ਸੋਝੀ ਗੁਆ ਚੁੱਕਿਆ ਹੈ, ਜਿਸ ਕਾਰਨ ਪਰਿਵਾਰਕ ਮੈਂਬਰ ਇਸ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣ ਵਾਸਤੇ ਮਜਬੂਰ ਨੇ। ਪਰਿਵਾਰ ਇੰਨਾ ਗਰੀਬ ਹੈ ਕਿ ਉਹਨਾਂ ਕੋਲ ਆਪਣੇ ਪੁੱਤ ਨੂੰ ਲੈ ਕੇ ਆਉਣ ਦਾ ਕਿਰਾਇਆ ਵੀ ਨਹੀਂ ਸੀ। ਸੁਪਨਿਆਂ ਦੇ ਘਰ ਰਹਿ ਕੇ ਤੰਦਰੁਸਤ ਹੋਵੇ ਅਤੇ ਆਪਣੀ ਜ਼ਿੰਦਗੀ ਦੀ ਮੁੜ ਤੋਂ ਇੱਕ ਨਵੀਂ ਸ਼ੁਰੂਆਤ ਕਰੇ, ਇਹ ਉਸਦੇ ਪਰਿਵਾਰ ਵੱਲੋਂ ਉਮੀਦ ਕੀਤੀ ਜਾ ਰਹੀ ਹੈ। ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਅ, mukh mantri ਦਾ ਕੁਝ ਸਮਾਂ ਪਹਿਲਾਂ ਵਿਵਾਦ ਵੀ ਹੋਇਆ ਸੀ, ਜਿਸ ਵੱਲੋਂ ਕਿ ਆਪਣੇ ਗਲੀ ਦੇ ਆਂਢੀਆਂ ਗੁਆਂਢੀਆਂ ਦੇ ਨਾਲ ਲੜਾਈ ਝਗੜੇ ਦਾ ਮਾਮਲਾ ਵੀ ਸਾਹਮਣੇ ਆਇਆ, ਜਿਸ ਤੋਂ ਬਾਅਦ ਉਹ ਰੋੜੇ ਮਾਰਦਾ ਵੀ ਨਜ਼ਰ ਆਇਆ ਤੇ ਉਸ ਵੱਲੋਂ ਤ- ਹਮਲਾ ਵੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਸ ਦੀ ਮਾਰ ਕੁਟਾਈ ਵੀ ਕੀਤੀ ਗਈ ਸੀ ਅਤੇ ਉਹ ਵੀ ਮਾਮਲਾ ਜਿਹੜਾ ਉਹ ਗੰਭੀਰ ਮਾਮਲਾ ਬਣਿਆ। ਤੇ ਦੂਜੇ ਪਾਸੇ ਹੁਣ mukh mantri ਦੇ ਹਾਲਾਤ ਇੰਨੇ ਕੁ ਮਾੜੇ ਨੇ ਕਿ ਉਹ ਸੰਗਲਾਂ ਨਾਲ ਬੰਨਿਆ ਗਿਆ ਹੈ। ਤਾਂ ਹੁਣ ਜਿਹੜਾ ਮਨੁੱਖਤਾ ਦੇ ਘਰ ਦੇ ਵਿੱਚ ਪਹੁੰਚਿਆ, ਸੇਵਾ ਸੁਸਾਇਟੀ ਦੇ ਕੋਲ ਪਹੁੰਚਿਆ, ਤਾਂ ਉਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਇਹ ਬਿਲਕੁਲ ਠੀਕ ਹੋਵੇਗਾ ਅਤੇ ਆਪਣੀ ਪਹਿਲਾਂ ਵਰਗੀ ਜ਼ਿੰਦਗੀ ਜਿਊਵੇਗਾ। mukh mantri ਨਾਂ ਨਾਲ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਏ ਨੌਜਵਾਨ ਦਾ ਹਾਲ ਦੀ ਘੜੀ ਬੁਰਾ ਹਾਲ ਹੈ। ਡਿਪਰੈਸ਼ਨ ਕਾਰਨ mukh mantri ਨੂੰ ਘਰਦਿਆਂ ਵੱਲੋਂ ਰੱਸਿਆਂ ਦੇ ਨਾਲ ਬੰਨਿਆ ਗਿਆ ਹੈ। mukh mantri ਨਾਲ ਪ੍ਰਸਿੱਧ ਹੋਏ dharampreet singh ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ ਦੇ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਪਰਿਵਾਰ ਵੱਲੋਂ ਉਸ ਨੂੰ ਰੱਸਿਆਂ ਨਾਲ ਬੰਨ੍ਹਣਾ ਪਿਆ ਹੈ। ਹੁਣ ਅਜਿਹੀ ਮਾੜੀ ਹਾਲਤ ਵਿੱਚ mukh mantri ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਵੱਲੋਂ ਚਲਾਏ ਜਾ ਰਹੇ ਮਨੁੱਖਤਾ ਦੀ ਸੇਵਾ ਪਰਿਵਾਰ ਵਿੱਚ ਲਿਜਾਇਆ ਗਿਆ ਹੈ। ਇਹ ਉਹੀ ਨੌਜਵਾਨ ਹੈ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਧਮਕ ਬੇਸ ਵਾਲਾ mukh mantri ਦੇ ਨਾਮ ਨਾਲ ਪ੍ਰਸਿੱਧ ਹੋਇਆ। ਇਹ ਨੌਜਵਾਨ ਸੋਸ਼ਲ ਮੀਡੀਆ ਉੱਤੇ ਮਜ਼ਾਕੀਆ ਮਖੌਲੀ ਸੁਭਾਅ ਅਤੇ ਗਾਣਿਆਂ ਦੇ ਲਈ ਬਹੁਤ ਪ੍ਰਸਿੱਧ ਹੈ, ਪਰ ਇਸ ਨੌਜਵਾਨ ਦੇ ਹਾਲਾਤ ਅੱਜ ਇੰਨੇ ਮਾੜੇ ਨੇ ਕਿ ਆਪਣਾ ਆਪ ਸਾਂਭਣ ਲਈ ਵੀ ਸੋਝੀ ਗੁਆ ਚੁੱਕਿਆ ਹੈ, ਜਿਸ ਕਾਰਨ ਪਰਿਵਾਰਕ ਮੈਂਬਰ ਇਸ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣ ਵਾਸਤੇ ਮਜਬੂਰ ਨੇ।
ਪਰਿਵਾਰ ਇੰਨਾ ਗਰੀਬ ਹੈ ਕਿ ਉਹਨਾਂ ਕੋਲ ਆਪਣੇ ਪੁੱਤ ਨੂੰ ਲੈ ਕੇ ਆਉਣ ਦਾ ਕਿਰਾਇਆ ਵੀ ਨਹੀਂ ਸੀ। ਸੁਪਨਿਆਂ ਦੇ ਘਰ ਰਹਿ ਕੇ ਤੰਦਰੁਸਤ ਹੋਵੇ ਅਤੇ ਆਪਣੀ ਜ਼ਿੰਦਗੀ ਦੀ ਮੁੜ ਤੋਂ ਇੱਕ ਨਵੀਂ ਸ਼ੁਰੂਆਤ ਕਰੇ, ਇਹ ਉਸਦੇ ਪਰਿਵਾਰ ਵੱਲੋਂ ਉਮੀਦ ਕੀਤੀ ਜਾ ਰਹੀ ਹੈ। ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਅ, ਮੁੱਖ ਮੰਤਰੀ ਦਾ ਕੁਝ ਸਮਾਂ ਪਹਿਲਾਂ ਵਿਵਾਦ ਵੀ ਹੋਇਆ ਸੀ, ਜਿਸ ਵੱਲੋਂ ਕਿ ਆਪਣੇ ਗਲੀ ਦੇ ਆਂਢੀਆਂ ਗੁਆਂਢੀਆਂ ਦੇ ਨਾਲ ਲੜਾਈ ਝਗੜੇ ਦਾ ਮਾਮਲਾ ਵੀ ਸਾਹਮਣੇ ਆਇਆ, ਜਿਸ ਤੋਂ ਬਾਅਦ ਉਹ ਰੋੜੇ ਮਾਰਦਾ ਵੀ ਨਜ਼ਰ ਆਇਆ ਤੇ ਉਸ ਵੱਲੋਂ ਤ- ਹਮਲਾ ਵੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਸ ਦੀ ਮਾਰ ਕੁਟਾਈ ਵੀ ਕੀਤੀ ਗਈ ਸੀ ਅਤੇ ਉਹ ਵੀ ਮਾਮਲਾ ਜਿਹੜਾ ਉਹ ਗੰਭੀਰ ਮਾਮਲਾ ਬਣਿਆ। ਤੇ ਦੂਜੇ ਪਾਸੇ ਹੁਣ ਮੁੱਖ ਮੰਤਰੀ ਦੇ ਹਾਲਾਤ ਇੰਨੇ ਕੁ ਮਾੜੇ ਨੇ ਕਿ ਉਹ ਸੰਗਲਾਂ ਨਾਲ ਬੰਨਿਆ ਗਿਆ ਹੈ। ਤਾਂ ਹੁਣ ਜਿਹੜਾ ਮਨੁੱਖਤਾ ਦੇ ਘਰ ਦੇ ਵਿੱਚ ਪਹੁੰਚਿਆ ਹੈ, ਸੇਵਾ ਸੁਸਾਇਟੀ ਦੇ ਕੋਲ ਪਹੁੰਚਿਆ, ਤਾਂ ਉਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਇਹ ਬਿਲਕੁਲ ਠੀਕ ਹੋਵੇਗਾ ਅਤੇ ਆਪਣੀ ਪਹਿਲਾਂ ਵਰਗੀ ਜ਼ਿੰਦਗੀ ਜਿਊਵੇਗਾ।